ਕੁਝ ਕੈਨੇਡੀਅਨ ਕਾਲਜਾਂ ਤੇ ਯੂਨੀਵਰਸਿਟੀਆਂ ਦਾ ਕਹਿਣਾ ਹੈ ਕਿ ਉਹ ਚਿੰਤਿਤ ਨੇ ਕਿ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟਾਂ ਦੇ ਵਿੱਚ ਲਿਬਰਲ ਸਰਕਾਰ ਦੀ ਨਵੀਆਂ ਸਖਤੀਆਂ ਤੇ ਕਟੌਤੀਆਂ ਉਹਨਾਂ ਦੇ ਸੰਚਾਲਨ ਬਜਟ ਨੂੰ ਨੁਕਸਾਨ ਪਹੁੰਚਾਉਣਗੀਆਂ ਤੇ ਸਿੱਖਿਆ ਦੇ ਵਿੱਚ ਇੱਕ ਗਲੋਬਲ ਲੀਡਰ ਦੇ ਵਜੋਂ ਕੈਨੇਡਾ ਦੀ ਸਾਖ ਨੂੰ ਪ੍ਰਭਾਵਿਤ ਕਰਨਗੀਆਂ। ਦਰਅਸਲ ਜਨਵਰੀ ਦੇ ਵਿੱਚ ਫੈਡਰਲ ਸਰਕਾਰ ਨੇ ਸਟੱਡੀ ਪਰਮਿਟਾਂ ਦੀ ਗਿਣਤੀ ਨੂੰ 2023 ਦੀ ਗਿਣਤੀ ਤੋਂ 35% ਤੱਕ ਘੱਟ ਕਰਨ ਦਾ ਐਲਾਨ ਕੀਤਾ ਸੀ, ਪਰ ਬੁੱਧਵਾਰ ਨੂੰ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਸ ਦੇ ਵਿੱਚ 10% ਹੋਰ ਕਟੌਤੀ ਕਰਨ ਦਾ ਐਲਾਨ ਕਰਦਿਆਂ ਕਿਹਾ ਕਿ 2025 ਦੌਰਾਨ 4,37,000 ਸਟੱਡੀ ਵੀਜ਼ੇ ਜਾਰੀ ਕੀਤੇ ਜਾਣਗੇ। ਨਵੇਂ ਉਪਾਵਾਂ ਦੇ ਵਿੱਚ ਹੁਣ ਗ੍ਰੈਜੂਏਟ ਅਤੇ PhD ਵਿਦਿਆਰਥੀ ਵੀ ਸ਼ਾਮਿਲ ਨੇ, ਜਿਨ੍ਹਾਂ ਨੂੰ ਪਹਿਲਾਂ ਛੋਟ ਦਿੱਤੀ ਗਈ ਸੀ। ਮਿਲਰ ਨੇ post graduate work permit programme ਦੇ ਲਈ ਯੋਗ ਹੋਣਾ ਵੀ ਸਖਤ ਕਰ ਦਿੱਤਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਨਾਟਕੀ ਵਾਧਾ, ਜਿਸ ਦੇ ਵਿੱਚ 2018 ਤੋਂ 2023 ਤੱਕ ਪੋਸਟ ਸੈਕੰਡਰੀ ਦੇ ਲਈ 1.5 ਮਿਲੀਅਨ ਤੋਂ ਵੱਧ ਸਟੱਡੀ ਪਰਮਿਟ ਦਿੱਤੇ ਗਏ ਨੇ, ਪਿੱਛੇ ਜਿਹੇ ਕਾਫੀ ਚਰਚਾ ਦੇ ਵਿੱਚ ਆਇਆ, ਜਦੋਂ ਇਸ ਆਮਦ ਨੂੰ ਮੁਲਕ ਦੇ ਰਿਹਾਇਸ਼ ਸੰਕਟ ਅਤੇ ਹੈਲਥ ਕੇਅਰ ਤਣਾਅ ਨਾਲ ਜੋੜ ਕੇ ਦੇਖਿਆ ਗਿਆ। ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਉਚਿਤ ਸਹਾਇਤਾ ਦੀ ਘਾਟ ਅਤੇ ਵਿਦਿਆਰਥੀਆਂ ਨੂੰ ਟਾਰਗੇਟ ਕਰਦੇ ਕੁਝ ਸਵਾਲੀਆ ਨਿਸ਼ਾਨਾਂ ਵਾਲੇ ਸਟੱਡੀ ਪ੍ਰੋਗਰਾਮ ਵੀ ਉਜਾਗਰ ਹੋਏ। ਮੁਲਕ ਵਿੱਚ 97 ਪਬਲਿਕ ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਦੀ ਸੰਸਥਾ ਯੂਨੀਵਰਸਿਟੀਜ਼ ਕੈਨੇਡਾ ਦੇ ਪ੍ਰੈਜ਼ੀਡੈਂਟ ਗੈਬਰੀਅਲ ਮਿਲਰ ਨੇ ਕਿਹਾ ਹੈ ਕਿ ਇੱਕ ਦੇਸ਼ ਦੇ ਤੌਰ ਤੇ ਕੋਈ ਸ਼ੱਕ ਨਹੀਂ ਹੈ ਕਿ ਸਾਨੂੰ ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਸਾਡੇ ਕੋਲ ਕੌਮਾਂਤਰੀ ਵਿਦਿਆਰਥੀਆਂ ਦਾ ਸਹੀ ਢੰਗ ਨਾਲ ਸਵਾਗਤ ਕਰਨ ਤੇ ਉਹਨਾਂ ਦਾ ਸਮਰਥਨ ਕਰਨ ਦੇ ਲਈ ਰਿਹਾਇਸ਼ ਤੇ ਬੁਨਿਆਦੀ ਢਾਂਚਾ ਤੇ ਸੇਵਾਵਾਂ ਮੌਜੂਦ ਹੋਣ। ਪਰ ਉਹਨਾਂ ਕਿਹਾ ਕਿ ਸਰਕਾਰ ਦੇ ਇਹਨਾਂ ਉਪਾਵਾਂ ਨੇ ਯੂਨੀਵਰਸਿਟੀਆਂ ਤੇ ਭੂਚਾਲ ਵਾਂਗ ਮਾਰ ਕੀਤੀ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਟਿਊਸ਼ਨ ਫੀਸ ਘਰੇਲੂ ਵਿਦਿਆਰਥੀਆਂ ਨਾਲੋਂ 4 ਤੋਂ 5 ਗੁਣਾ ਵੱਧ ਹੈ। ਗੈਬਰੀਅਲ ਨੇ ਕਿਹਾ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਕਿਊਬੈਕ, ਓਨਟਾਰੀਓ, ਮੈਰੀਟਾਈਮਜ਼ ਬਾਰੇ ਕਿਤੇ ਯੂਨੀਵਰਸਿਟੀਆਂ ਦੇ ਵਿੱਚ ਬਜਟ ਘਾਟੇ ਦੇਖ ਰਹੇ ਹਾਂ। ਗੈਬਰੀਅਲ ਦਾ ਕਹਿਣਾ ਹੈ ਕਿ ਹੁਣ ਤੱਕ ਦੇ ਸ਼ੁਰੂਆਤੀ ਦਾਖਲਾ ਅੰਕੜੇ ਦੱਸਦੇ ਨੇ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਉਮੀਦ ਨਾਲੋਂ ਘੱਟ ਹੋਣਗੇ ਤੇ ਨਵੇਂ ਉਪਾਵਾਂ ਦੇ ਕਰਕੇ ਕਿੰਨੇ ਹੀ ਹੁਨਰਮੰਦ ਵਿਦਿਆਰਥੀ ਕੈਨੇਡਾ ਦੀ ਥਾਂ ਤੇ ਕਿਤੇ ਹੋਰ ਚਲੇ ਜਾਣਗੇ। ਉਹਨਾਂ ਕਿਹਾ ਕਿ ਕੈਨੇਡਾ ਨੂੰ ਅਜਿਹੇ ਵਿਦਿਆਰਥੀਆਂ ਦੀ ਲੋੜ ਹੈ ਜੋ ਕੱਲ੍ਹ ਨੂੰ ਡਾਕਟਰ, ਇੰਜੀਨੀਅਰ ਤੇ ਕਾਰੋਬਾਰੀ ਬਣਨ, ਜੋ ਕੈਨੇਡੀਅਨ ਅਰਥਚਾਰੇ ਲਈ ਮਹੱਤਵਪੂਰਨ ਹੋਣਗੇ। ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਰੁਜ਼ਗਾਰਦਾਤਾਵਾਂ ਦੇ ਨਾਲ ਜੋੜਨ ਵਾਲੇ ਇੱਕ ਅਦਾਰੇ ਅਪਲਾਈ ਬੋਰਡ ਦੇ CEO ਨੇ ਇਸ ਤੇ ਕਿਹਾ ਹੈ ਕਿ ਕੈਨੇਡਾ ਦੀ ਗਲੋਬਲ ਸਾਖ ਵੀ ਖਤਰੇ 'ਚ ਹੈ। ਉਹਨਾਂ ਕਿਹਾ ਕਿ ਪਿਛਲੇ ਇੱਕ ਦਹਾਕੇ ਤੋਂ ਕੈਨੇਡਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਪਹਿਲੀ ਪਸੰਦ ਹੋਇਆ ਕਰਦਾ ਸੀ, ਪਰ ਹੁਣ ਇਹ ਅਮਰੀਕਾ ਤੇ ਯੂਕੇ ਤੋਂ ਬਾਅਦ ਤੀਜੇ ਤੇ ਆ ਗਿਆ ਹੈ। ਮਾਰਕ ਮਿਲਰ ਨਵੇਂ ਉਪਾਵਾਂ ਨੂੰ ਐਲਾਨਦਿਆਂ ਕਿਹਾ ਹੈ ਕਿ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਮਾਸਟਰ ਡਿਗਰੀ ਪ੍ਰੋਗਰਾਮ ਦੀ ਲੰਬਾਈ 16 ਮਹੀਨੇ ਤੋਂ ਵੱਧ ਹੋਵੇਗੀ, ਉਹਨਾਂ ਦੇ ਸਪਾਊਸ ਹੀ ਵਰਕ ਪਰਮਿਟ ਦੇ ਲਈ ਯੋਗ ਹੋਣਗੇ। ਇਸ ਦੇ ਨਤੀਜੇ ਵਜੋਂ ਅਗਲੇ 3 ਸਾਲਾਂ ਦੇ ਵਿੱਚ 50,000 ਘੱਟ ਸਪਾਊਜ਼ਲ ਵਰਕ ਪਰਮਿਟ ਜਾਰੀ ਹੋਣ ਦੀ ਉਮੀਦ ਹੈ। ਨਵੇਂ ਉਪਾਵਾਂ ਦੇ ਤਹਿਤ 1 ਨਵੰਬਰ 2024 ਨੂੰ ਜਾਂ ਇਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ ਅਰਜ਼ੀ ਦੇਣ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਯੂਨੀਵਰਸਿਟੀ ਗ੍ਰੈਜੂਏਟਾਂ ਲਈ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਪੱਧਰ 7 ਤੇ ਕਾਲਜ ਗ੍ਰੈਜੂਏਟਾਂ ਲਈ CLB 5 ਦੀ ਲੋੜ ਹੋਵੇਗੀ। ਇਸ ਨਾਲ ਅਗਲੇ 3 ਸਾਲਾਂ ਦੇ ਵਿੱਚ 1,75,000 ਘੱਟ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਾਰੀ ਹੋਣ ਦੀ ਉਮੀਦ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।